ਲਓ ਵੀ ਮਿੱਤਰੋ, ਪਾਠ ਕਰ ਲਿਆ। ਲਓ ਵੀ ਮਿੱਤਰੋ, ਹਲੇ ਪੇਨ ਬਹੁਤ ਜ਼ਿਆਦਾ ਹੁੰਦਾ। ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ, ਹੁਕਮੀ ਲਿਖਿਆ ਜਾਏ, ਹੁਕਮੀ ਜੀ ਆਈ ਹੁਕਮੀ ਆਤਮਾ ਨੀਚ, ਹੁਕਮੀ ਲਿਖ ਦੋ ਸੁਖ ਪਾਈ। ਆ ਸਾਰਾ ਹੱਡ ਜਾ ਜਮੀ। ਖੜ ਜਾ, ਖੜ ਜਾ, ਖੜ ਜਾ, ਚੱਲ ਚੱਕ ਮਾੜਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। 6:30 ਦੇ ਕਰੀਬ ਹੋ ਚੁੱਕੇ ਨੇ ਤੇ 5 ਦਿਨ ਹੋ ਗਏ ਨੇ ਆਪਣੇ ਆਪਰੇਸ਼ਨ ਹੋਏ ਨੂੰ। ਰਾਤ ਨੂੰ ਨੀਂਦ ਆਉਂਦੀ ਨਹੀਂ, ਕਦੇ ਬੁਖਾਰ ਚੜ੍ਹ ਜਾਂਦਾ, ਕਦੇ ਪੇਨ ਹੋਣ ਲੱਗ ਜਾਂਦਾ। ਸਾਰੀ ਸਾਰੀ ਰਾਤ ਜਾਗ ਕੇ ਕੱਢਣੀ ਪੈਂਦੀ ਹੈਗੀ। ਸੋ ਨਾ ਉੱਠਦੇ ਹਾਂ, ਉੱਠ ਕੇ ਖਾਵਾਂਗੇ ਪਹਿਲਾਂ ਨਿਰਣੇ ਕਾਲਜੇ ਵਾਲੀ ਗੋਲੀ, ਫਿਰ ਬਰੱਸ਼ ਬਰੁਸ਼ ਕਰਕੇ ਪਾਠ ਕਰਾਂਗੇ। ਲਓ ਬਈ ਮਿੱਤਰੋ, ਹਲੇ ਪੇਨ ਬਹੁਤ ਜ਼ਿਆਦਾ ਹੁੰਦਾ ਗਾ। ਸਾਰੀਆਂ ਚੀਜ਼ਾਂ ਸੁੱਜੀਆਂ ਪਈਆਂ ਨੇ, ਜਿਹੜੀਆਂ ਬੋਨਸ ਨੇ ਪੂਰਾ ਐਨ ਸੁੰਨ ਨੇ, ਹੱਥ ਨਹੀਂ ਲੱਗਦਾ ਹੈਗਾ। ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈਗੀ ਰਾਤ ਨੂੰ। ਖਾਲੀ ਪੇਟ ਵਾਲੀ ਗੋਲੀ ਲੈ ਲਈ, ਹੁਣ ਬਰੱਸ਼ ਕਰਕੇ ਪਾਠ ਕਰਾਂਗੇ। ਲਾ ਲਾ ਦੇ ਬਸੰਤ, ਪਿੱਛੇ ਲਾ ਦੇ, ਹਾਂ ਰਜਾਈ ਲਾ ਦੇ ਪਿੱਛੇ ਮੇਰੇ ਯਾਰ। ਭਰਾ ਆਪਣਾ ਕੋਲੇ ਪੈਂਦਾ ਹੈਗਾ ਵਿਚਾਰਾ, ਰਾਤ ਨੂੰ ਪਾਣੀ ਪੀਣਾ ਕਰਨਾ, ਬਾਥਰੂਮ ਕਰਾਉਣਾ, ਸੋ ਵਿਚਾਰਾ ਜ਼ਿੰਮੇਵਾਰੀ ਚੱਕ ਰੱਖੀ ਹੈ ਬਾਈ ਨੇ। ਜਿਉਂਦਾ ਰਹੇ ਆਪਣਾ ਭਰਾ। ਲੈ ਫਿਰ ਲਿਆ ਕੋਲਗੇਟ ਚੱਕ ਕੇ। ਮੇਰੇ ਬੈਗ ਦੇ ਵਿੱਚ ਉਹ ਪਿਆ ਹੋਊਗਾ ਨਾ, ਇੱਕ ਹੈਂਕੀ ਜਿਹੀ ਪਈ ਹੋਊ, ਰੁਮਾਲ ਜਿਹੀ, ਉਹ ਦੇ ਦੇ।
ਬਸੰਤ, ਦੇਖੀ ਇੱਥੇ ਨਾ ਇੱਕ ਸਰੋਪਾ ਪਿਆ ਹੋਊ।
ਵਿੱਚ ਨਾ ਜ਼ਖਮ ਹੋ ਗਏ ਥੋੜ੍ਹੇ ਥੋੜ੍ਹੇ, ਜਿਵੇਂ ਪਾਣੀ ਜਿਹਾ ਰਿਸੀ ਜਾਂਦਾ ਜ਼ਖਮਾਂ ਜਿਹਾਂ 'ਚੋਂ। ਰਾਤ ਨੂੰ ਜਦੋਂ ਗਰਮੈਸ਼ ਹੋ ਜਾਂਦੀ ਆ ਕੰਬਲ 'ਚ, ਫਿਰ ਬਾਹਲਾ ਜ਼ਿਆਦਾ ਮੱਚਣ ਲੱਗ ਜਾਂਦੇ ਨੇ। ਆਹ ਦੇਖੋ, ਜਿਵੇਂ ਆਹ ਨਾ ਇੱਥੇ, ਆਹ ਦੇਖੋ, ਇਹਦੇ ਵਿੱਚੋਂ ਦੇਖੋ ਨਿਕਲ ਹੀ ਜਾਂਦਾ ਪਾਣੀ ਜਿਹਾ ਸਾਲਾ। ਇਨਫੈਕਸ਼ਨ ਤੋਂ ਡਰ ਲੱਗਦਾ ਹੈਗਾ ਵੀ ਇਨਫੈਕਸ਼ਨ ਨਾ ਹੋ ਜਾਏ। ਫਿਰ ਜੇ ਇਨਫੈਕਸ਼ਨ ਹੋ ਜਾਏ ਨਾ, ਫਿਰ ਹੱਡੀ ਤੱਕ ਪਹੁੰਚ ਗਈ ਜੇ ਇਨਫੈਕਸ਼ਨ, ਫਿਰ ਡਾਕਟਰ ਕਹਿੰਦਾ ਵੀ ਹੱਡੀ ਕੱਟਣੀ ਪੈ ਸਕਦੀ ਉੱਥੋਂ। ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪਊਗਾ। ਕਰਾਂਗੇ ਸਾਰਾ ਕੁਛ। ਹੁਣ ਜਿਹੜੀ ਪ੍ਰੋਬਲਮ ਆਈ ਸੀ ਉਹਨੂੰ ਠੀਕ ਤਾਂ ਕਰਨੀ ਹੈ। ਬਸ ਰੁਮਾਲ ਬੰਨ੍ਹ ਦੇ ਇੱਥੇ। ਗੁਟਕਾ ਸਾਹਿਬ ਲਿਆ ਕੇ ਦੇ ਉੱਥੋਂ, ਮੰਮੀ ਨੂੰ ਕਹਿ ਦੀ। ਦੇਖੋ ਬਈ, ਪੋਜੀਸ਼ਨ 'ਚ ਤਾਂ ਐਵੇਂ ਜੀ ਬੈਠ ਕੇ ਪਾਠ ਕਰਨਾ ਪੈਣਾ, ਕਿਉਂਕਿ ਪਰ ਕਰਾਂਗੇ ਜ਼ਰੂਰ, ਕਿਉਂਕਿ ਪਹਿਲਾਂ ਤੋਂ ਆਦਤ ਬਣੀ ਹੈ ਪਾਠ ਕਰਨ ਦੀ। 2-3 ਦਿਨ ਹੋਇਆ ਨਹੀਂ ਸੀ, ਜਦੋਂ ਆਪਰੇਸ਼ਨ ਹੋਇਆ ਸੀ ਉਦੋਂ ਸੁਰਤ ਹੀ ਨਹੀਂ ਸੀਗੀ, ਸੋ ਤਾਂ ਕਰਕੇ। ਪਰ ਡੇਲੀ ਕਰਿਆ ਕਰਾਂਗੇ।
ਜਪਜੀ ਸਾਹਿਬ, ਇੱਕ ਓੰਕਾਰ ਸਤਿਨਾਮ ਕਰਤਾ ਨਿਰਭਉ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਪੰਜ ਪਚ ਬਣਾ ਹੋਈ ਲਾ ਦਮ ਧਾਰ ਭੁਖੈ ਭੁਖ ਨ ਉਤਰੈ ਜਾਣ ਬਾਹੁ। ਲੱਖ ਹੋਈਐ ਤਾਂ ਇੱਕ ਨਾ ਚੱਲੇ ਨਾਨਕ ਸੱਚਿਆਰਾ ਹੋਈਐ ਕੂੜੇ ਟੁੱਟੇ ਪਾਲ। ਹੁਕਮ ਰਜਾ ਚੱਲਣ ਨਾਨਕ ਲਿਖਿਆ ਨਾਲ। ਹੁਕਮੀ ਹੋਵ ਨਿਰੰਕਾਰ ਹੁਕਮੀ ਨ ਕਿਹਾ ਜਾਏ। ਹੁਕਮੀ ਜੀਅ ਆਈ ਹੁਕਮੀ ਉਤਮਾ ਨੀਚ ਹੁਕਮੀ ਲਿਖ ਦੋ ਸੁਖ ਪਾਈਐ। ਇਕ ਨੂੰ ਕੋਈ ਗਾਵਾ ਕੋ ਦਾਨ ਹੋਵੇ ਕੋਈ ਦਾਨ ਗਾਵਾ ਕੋ ਦਾਨ ਜਾਣ।
ਹੈਂ?
ਲਓ ਵੀ ਮਿੱਤਰੋ, ਪਾਠ ਕਰ ਲਿਆ, ਹੁਣ ਪੀਵਾਂਗੇ ਚਾਹ ਤੇ ਨਾਲ ਆਪਣਾ ਭਰਾ ਸਾਫ਼ ਕਰੂਗਾ ਸਾਰੀਆਂ ਪਿੰਨਾਂ। ਫਿਰ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਹੋਊਗਾ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਯਾਰ ਇੱਧਰਲੀ ਲੱਤ ਨਾ ਜਮਾ ਸੁੰਨ ਹੋਈ ਪਿਆ ਯਾਰ ਬਸੰਤ, ਐਂ ਲੱਗ ਰਿਹਾ ਭੈਣ ਦਾ ਮੰਮਾ ਨਾ ਜਿਵੇਂ ਯਾਰ ਕੀੜੀਆਂ ਲੜ ਰਹੀਆਂ ਨੇ।
ਤਾਂ ਹੀ ਤਾਂ ਤੈਨੂੰ ਕਹਿਣਾ,
ਆਹ ਸਾਰਾ ਹੱਡ ਜਾ ਜਮੀ। ਖੜ ਜਾ ਖੜ ਜਾ ਖੜ ਜਾ, ਚੱਲ ਚੱਕ ਮਾੜਾ ਜਿਹਾ। ਇੱਕ ਤਾਂ ਨਾ ਯਾਰ ਸਾਰੀ ਰਾਤ ਨਾ ਸਟੈਂਡ ਜਿਹਾ ਥੱਲੇ ਲੱਗਿਆ ਰਿਹਾ, ਮੇਰੇ ਤਾਂ ਸਾਲਾ ਐਂ ਹੋਇਆ ਪਿਆ ਹੈਗਾ।
ਤੈਨੂੰ ਉਹ ਬਣਾਦਾ, ਉਹ ਦੇਵਾਂ ਉਹ ਕਰਕੇ।
ਕੀ ਗੱਦੀਆਂ ਜਿਹੀਆਂ ਬਣਾਉਣੀਆਂ ਪੈਣਗੀਆਂ, ਇੱਥੇ ਪਈ ਜੇ ਗੱਦੀ ਆਹ ਥੱਲੇ ਉੱਪਰ ਚੱਕੇ ਰਹਿਣ।
ਪਹਿਲਾਂ ਐ ਬੰਨਦਾ ਦੋ ਦੂਜੇ ਲੋਟ, ਐਸ ਲੋਟ ਐ ਕਰਕੇ ਫੋਲਡ ਕਰਕੇ ਉਹਦੇ ਨਾਲ ਬੰਨਦਾ ਰੱਸੀ ਨਾਲ।
ਕਿਵੇਂ? ਕਾਹਦੇ ਨਾਲ? ਕੋਲ ਕਰਕੇ ਦੋਨੇ ਲੱਤਾਂ ਨੂੰ?
ਆਹ ਚੀਜ਼ ਨੂੰ ਐ ਫੋਲਡ ਕਰਕੇ ਰੱਸੀ ਨਾਲ ਬੰਨਦਾ।
ਹਾਂ ਹਾਂ ਹਾਂ, ਫੇਰ ਉੱਚਾ ਰਹੂ, ਸਹੀ ਗੱਲ ਹੈ। ਬੈੱਡ ਵੀ ਥੋੜ੍ਹਾ ਜਿਹਾ ਪਿੱਛੋਂ ਉੱਚਾ ਕਰਨਾ ਪੈਣਾ ਆਪਾਂ ਨੂੰ ਟੇਪਰ ਜਿਹੇ ਤੇ ਯਾਰ।
ਚੱਲ।
ਲਓ ਜੀ, ਲਓ ਬਈ ਮਿੱਤਰੋ, ਅਗਲਾ ਸਟੈਪ ਆਪਣਾ ਹੈਗਾ, ਹੁਣ ਕਸਾਂਗੇ ਨਟ, ਜਿਹਦੇ ਨਾਲ ਸਾਡੀ ਲੱਤ ਆ ਜਿਹੜੀ ਘੁੰਮੂਗੀ ਤੇ ਲੱਤ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਸਹੀ ਹੋਊਗੀ। ਆਇਆ ਬਈ ਮਿੱਤਰਾ,
ਪਹਿਲਾਂ ਰਾਈਟ ਸਾਈਡ, ਰਾਈਟ ਸਾਈਡ ਚੱਕ ਲਓ।
ਚੱਲ ਫਿਰ, ਚੱਲ ਪਹਿਲਾਂ ਰਾਈਟ ਸਾਈਡ ਵਾਲੀ ਇੱਕ ਨੰਬਰ ਵਾਲੀ ਘੁਮਾਉਣੀ ਆਪਾਂ ਨੇ, ਪਲੱਸ ਇੱਕ ਕਰਨਾ।
ਇੱਕ ਨੰਬਰ ਜਾਊ 75 ਤੇ, 75 ਤੇ ਜਾਊਗੀ।
75 ਤੇ ਨਹੀਂ ਜਾਣੀ ਯਾਰ,
ਨਾ, ਇਹ ਜਾਊਗੀ 50 ਤੇ, 50
ਖੜ ਜਾ ਇੱਕ ਮਿੰਟ, ਖੜ ਜਾ, 50 ਤੇ ਜਾਊਗੀ। ਹਾਂ ਚੱਲ ਕਸ,
ਬਾਕੀ 50 ਤੇ।
ਕਾਹਦੇ ਤੇ ਜਾਊ ਇਹ?
0 ਤੇ ਗਈ ਆ 2 ਨੰਬਰ ਤੇ 3 ਨੰਬਰ ਜਾਊਗੀ।
ਇੱਕ ਮਿੰਟ ਮੈਂ ਲਿਖ ਲਾਂ ਯਾਰ ਮਾੜਾ ਜਿਹਾ।
ਇੱਕ ਮਿੰਟ ਮੈਂ ਲਿਖ ਲਾਂ। 25 ਗਈ 50 ਤੇ, ਦੂਜੀ ਗਈ 0 ਤੇ, ਤੀਜੀ ਵੀ 0 ਤੇ ਗਈ।
ਤੀਜੀ ਵੀ 0 ਤੇ। ਹੁਣ ਆਪਣੀ ਆ ਗਈ ਚੌਥੀ।
5 ਤੇ ਪਹੁੰਚ ਗਿਆ ਸਿੱਧਾ, ਇੱਧਰ ਨੂੰ ਘੁਮਾਇਆ ਨਾ ਸਾਰਾ।
ਹਾਂ, ਸਾਰੇ ਇੱਧਰ ਨੂੰ ਘੁਮਾਏ ਨੇ।
ਬਸ ਠੀਕ ਹੈ, ਚੱਲ 5 ਨੰਬਰ ਤੇ ਚੱਲ। ਖੜ ਜਾ, ਮੈਨੂੰ ਲੱਤ ਘੁਮਾ ਲੈਣ ਦੇ। ਚੱਲ।
5 ਨੰਬਰ ਤੇਰੀ ਜਾਊਗੀ 50 ਤੇ।
50 ਤੇ ਗਈ ਹੈ, ਹਾਂ। ਤੇ 50 ਵਾਲੀ ਜਾਊ 75 ਤੇ, ਪਰ ਦੋ ਵਾਰ ਘੁੰਮੂ ਇਹ ਚੰਗਾ।
ਕਿਹੜੀ?
ਛੇਵੀਂ ਰੋਡ।
ਛੇਵੀਂ ਰੋਡ ਜਾਊ।
ਹਾਂ, 1 2, ਇਹ ਜਾਊ ਤੇਰੀ 50 75 ਜੀ। ਹੁਣ ਲੱਗਿਆ ਆਪਾਂ ਹਲਕੀ ਸਟ੍ਰੈਚਿੰਗ ਕਰਨ, ਐਂਕਲ ਮੂਵਮੈਂਟ ਕਰਨ ਲੱਗਿਆਂਗੇ। ਐਂਕਲ ਨਾ ਪੂਰਾ ਜ਼ਿਆਦਾ ਸਟਿਫ ਹੋਇਆ ਪਿਆ ਹੈਗਾ, ਮੁੜ ਨਹੀਂ ਰਿਹਾ, ਉੱਪਰ ਤੱਕ ਜਾ ਨਹੀਂ ਰਿਹਾ। ਜਦੋਂ ਉੱਪਰ ਤੱਕ ਮੋੜਦੇ ਹਾਂ ਨੀਚੋਂ ਨਾ ਕਾਫ 'ਤੇ ਖਿੱਚ ਪੈਂਦੀ, ਉਹ ਪਿੰਨਾਂ ਲੱਗੀਆਂ ਨੇ ਸਾਰੀਆਂ, ਉਹਨਾਂ 'ਤੇ ਬਹੁਤ ਪ੍ਰੈਸ਼ਰ ਆਉਂਦਾ। ਉੱਪਰ ਵਾਲੀਆਂ ਪਿੰਨਾਂ 'ਤੇ ਵੀ ਬਹੁਤ ਜ਼ੋਰ ਆਉਂਦਾ। ਮਰਦਾਂ ਨੂੰ ਵੀ ਦਰਦ ਹੁੰਦਾ ਕਦੇ, ਮਰਦ ਤਾਂ ਕੱਟ ਕੇ ਵੱਢ ਕੇ ਵੱਢ ਜਾਂਦੇ ਨੇ। ਲਓ ਜੀ, ਨਵੇਂ ਨਵੇਂ ਟਾਇਰ ਲਿਆਂਦੇ ਆਪਾਂ, ਨਵੇਂ ਜੁੱਤੇ, ਸੈਂਡਲ ਸਲੀਪਰ।
ਐਂ ਪੈ ਜਾਊ, ਖੋਲ ਕੇ ਪੈ ਜਾਊਗਾ।
ਬਸ ਜ਼ਿਆਦਾ ਟਾਈਟ ਨਾ ਕਰੇ।
ਠੀਕ ਹੈ ਜੀ ਨੱਕ।
ਬਸ ਬਸ, ਓਕੇ ਓਕੇ ਓਕੇ, ਇੱਧਰ ਲਾਈ ਪਏ।
ਹਾਂ ਬਈ, ਤੇਰੇ ਤੋਂ ਜ਼ਿਆਦਾ ਟਾਈਟ। ਹੌਲੀ ਬੋਲ।
ਬੋਝ ਕੇ ਚੱਕੇ ਮਾੜਾ ਜਿਹਾ, ਇਹ ਦੁਖਦੀ ਹੈ ਸਾਡੀ ਲੱਤ। ਇੱਕ ਮਿੰਟ ਮੈਂ ਪੈਣ ਦੋ। ਚੱਕੋ ਹੁਣ, ਚੱਕੋ ਉੱਪਰ। ਹਾਂਜੀ, ਰਾਤ ਦੇ ਵੱਜ ਚੁੱਕੇ ਨੇ 9:30 ਤੇ ਹੁਣ ਸੌਣ ਦੀ ਤਿਆਰੀ ਹੈ। ਵੈਸੇ ਨੀਂਦ ਤਾਂ ਆਉਂਦੀ ਨਹੀਂ ਹੈਗੀ, ਕਦੇ ਬੁਖਾਰ ਚੜ੍ਹ ਜਾਂਦਾ, ਕਦੇ ਉਤਰ ਜਾਂਦਾ, ਪਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਆਪਾਂ ਪੂਰੇ ਮੋਟੀਵੇਸ਼ਨ 'ਚ ਹਾਂ ਅਤੇ ਜੋ ਇਹ ਪ੍ਰੋਬਲਮ ਆਈ ਹੈ ਆਪਾਂ ਨੂੰ, ਆਪਾਂ ਪੂਰਾ ਡਟ ਕੇ ਮੁਕਾਬਲਾ ਕਰਾਂਗੇ, ਹੌਸਲੇ ਨਾਲ ਮੁਕਾਬਲਾ ਕਰਾਂਗੇ, ਕਿਉਂਕਿ ਜ਼ਿੰਦਗੀ ਦੁੱਖਾਂ ਨਾਲ ਵੀ ਹੈ ਅਤੇ ਸੁੱਖਾਂ ਨਾਲ ਵੀ ਹੈ। ਜੇ ਤੁਸੀਂ ਕਹੋਗੇ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਾ ਆਵੇ, ਸੁੱਖ ਸੁੱਖ ਹੀ ਰਹੇ, ਤਾਂ ਇਹ ਚੀਜ਼ ਪੋਸੀਬਲ ਨਹੀਂ ਹੈਗੀ, ਠੀਕ ਹੈ। ਸੋ ਅੱਜ ਦਾ ਦਿਨ ਆਪਣਾ ਹੁੰਦਾ ਸਮਾਪਤ, ਮਿਲਾਂਗੇ ਕੱਲ੍ਹ ਨੂੰ ਅਤੇ ਬਣੇ ਰਹੋ ਮੇਰੇ ਚੈਨਲ ਦੇ ਨਾਲ।